ਜਨਮ ਸਰਟੀਫਿਕੇਟ ਵਾ ਠੀਕ ਆ ਆ ਵੇਖੋ ਮੈਨੂੰ ਫੋਟੋ ਆ ਪਾਉਂਦੇ ਨੇ ਘਰ ਖੜ ਕੇ ਹਾਂਜੀ ਆ ਇਹਨਾਂ ਨੇ ਜਦੋਂ ਘਰੇ ਖੜ ਕੇ ਕੁੜੀ ਨੂੰ ਪਾਰਟੀ ਕੀਤੀ ਆ ਉਹਨਾਂ ਦੀ ਉਹਦੀ ਫੋਟੋ ਆ ਠੀਕ ਆ ਆ ਫੇਰ ਉਹਦੀ ਪਰਚਾਈ ਦੇ ਨਾਲ ਮੈਨੂੰ ਫੋਟੋ ਪਾਈ ਆ ਫੈਮਿਲੀ ਫੋਟੋ ਫੇਰ ਕਰਨ ਦਾ ਆ ਉਹ ਮਾਸ ਸੋਨੀਆਂ ਜਿੰਨਾ ਜਿਹਦੀ ਰਜਮੰਦੀ ਚ ਜਿੰਨੇ ਇਹ ਕਰਵਾਣ ਕੇ ਮੇਰੀ ਗੁੜੀਆ ਖੜੀ ਆ ਜੋ ਕੁਸ ਕਰਾਉਂਦੀ ਐ ਸੋਨੀਆਂ ਕਰਾਉਂਦੀ ਐ ਸਾਡੀ ਪੇੜ ਜੋ ਸੋਨਾ ਸਾਲਾਂ ਦੀ ਗੁੜੀਆ ਵਾ ਆ ਗੁੜੀਆ ਦਾ ਆਧਾਰ ਕਾੜ ਜੋ ਆ ਗੁੜੀਆ ਦਾ ਸਕੂਲ ਸਕੂਲ ਦਾ ਬੈਂਕ ਖਾਤਾ ਵਾ ਉਹਦੇ ਉੱਤੇ ਵੀ ਵੇਖੋ ਤਰੀਕਾ ਉਹੀ ਆ ਜੋ ਬੋਲੇ 100 ਰੁਪਏ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਸ੍ਰੀ ਸ੍ਰੀ 108 ਸਤਿਗੁਰੂ ਗਿਆਨनाथ ਮਹਾਰਾਜ ਕੀ ਜੈ ਮੈਂ ਦਾਸ ਬੱਬਾ ਲਾਡੀਨਾਥ ਭਗਵਾਨ ਵਾਲਮੀਕੀ ਸਮਾਜ ਸੇਵਾ ਸੁਸਾਇਟੀ ਰਜਿਸਟਰ ਪੰਜਾਬ ਭਾਰਤ ਵੱਲੋਂ ਅਸੀਂ ਅੱਜ ਜਿਹੜਾ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਰਹੇ ਆ ਤੇ ਦੱਸਣਾ ਚਾਹੁੰਦੇ ਆ ਕਿ ਜੋ ਬਹੁਤ ਹੀ ਮਨ ਭੱਗੀ ਜਿਹੜੀ ਗੱਲ ਆ ਜਿਹੜੀ ਬਹੁਤ ਹੀ ਨਿੰਦਣਯੋਗ ਆ ਸਾਡੀ ਇੱਕ ਭੈਣ ਵਰਪਾਲਾ ਤੋਂ ਜਿਹੜੀ 16 ਸਾਲ ਦੀ ਬੇਟੀ ਨੂੰ ਕੋਈ ਬੰਦਾ ਜਿਹੜਾ 35 ਸਾਲ ਦਾ ਮੁੰਡਾ ਭਜਾ ਕੇ ਲੈ ਗਿਆ ਤੇ ਅਸੀਂ ਪ੍ਰਸ਼ਾਸਨ ਦੇ ਕੋਲ ਵਾਰ-ਵਾਰ ਜਾ ਕੇ ਬੇਨਤੀ ਕਰਦੇ ਆ ਕਿ ਇਹਨਾਂ ਨੂੰ ਜਿਹੜੀ ਰੈਸਟ ਪਾਈ ਜਾਵੇ ਤੇ ਇਹਨਾਂ ਦੀ ਜਿਹੜੀ ਕੁੜੀ ਮੱਥੇ ਲਾਈ ਜਾਵੇ ਪੰਜਵੇਂ ਮਹੀਨੇ ਦੀ ਕੁੜੀ ਜਿਹੜੀ ਘਰੋਂ ਗਾਇਪ ਆ ਤੇ ਅੱਜ ਤੱਕ ਜਿਹੜੀ ਪ੍ਰਸ਼ਾਸਨ ਨੇ ਮੱਥੇ ਨਹੀਂ ਲਾਈ ਅਸੀਂ ਹੁਣ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਜਿਹੜਾ ਧਰਨੇ ਦਾ ਜਿਹੜਾ ਐਲਾਨ ਕਰ ਰਿਹਾ ਤੇ 16 ਤਰੀਕ ਨੂੰ ਧਰਨਾ ਜਿਹੜਾ ਚੱਬੇ ਚੌਂਗ ਦੇ ਵਿੱਚ ਤਨਤਨ ਰੋਡ ਤੇ ਦਿੱਤਾ ਜਾਊਗਾ ਹਾਂਜੀ ਪਰਚਾ ਉੱਤੇ ਪ੍ਰਸ਼ਾਸਨ ਨੇ ਕੀਤਾ ਹੋਇਆ ਹੈ ਤੇ ਬਹੁਤ ਹੀ ਜਿਹੜੀ ਮਾੜੀ ਗੱਲ ਆ ਚਲੋ ਸਾਡੇ ਮੂੰਹ ਦੇ ਵਿੱਚੋਂ ਤੇ ਨਹੀਂ ਫੱਪਦੀ ਪਰ ਫਿਰ ਵੀ ਵੇਖੋ ਵੀ ਜਿਹੜੀ ਇਹ ਭੈਣ ਆ ਇਹਨਾਂ ਨੂੰ ਲੈ ਕੇ ਪ੍ਰਾਈਵੇਟ ਗੱਡੀ ਦੇ ਪੁਲਿਸ ਜਾਂਦੀ ਆ ਉਹਨਾਂ ਦੇ ਘਰ ਰੇਟ ਮਾਰਨ ਤੇ ਉੱਥੋਂ ਉਹਨਾਂ ਦੇ ਘਰੋਂ ਚਾਹ ਪੀ ਕੇ ਤੇ ਰਸਤੇ 'ਚ ਆਉਂਦੇ ਜਦੋਂ ਮੁਲਾਜ਼ਮ ਵਾਪਸ ਆਉਂਦੇ ਆ ਤੇ ਇਹਨਾਂ ਦੇ ਕੋਲੋਂ ਮੀਟ ਸ਼ਰਾਬ ਦੀ ਮੰਗ ਕਰਦੇ ਆ ਤੇ ਇਹ ਵਿਚਾਰੇ ਬੜੇ ਪਰੇਸ਼ਾਨ ਆ ਇਹ ਕਹਿੰਦੇ ਵੀ ਬਾਬਾ ਜੀ ਅਸੀਂ ਤਾਂ ਉਹਨਾਂ ਤੋਂ ਮੁਲਾਜ਼ਮਾਂ ਤੋਂ ਵੀ ਬਹੁਤ ਦੁਖੀ ਹੋ ਗਏ ਆ ਕਿ ਜਦੋਂ ਆਈ ਜਾਂਦੇ ਆ 2 4 5000 ਸਾਡਾ ਗੱਡੀ ਦਾ ਲੱਗ ਜਾਂਦਾ ਏ ਤੇ 4 5000 ਦੀ ਸਾਡੀ ਜਿਹੜੀ ਮੀਟ ਸ਼ਰਾਬ ਉਹ ਮੁਲਾਜ਼ਮ ਜਿਹੜੇ ਪੀ ਜਾਂਦੇ ਨੇ ਪਤਾ ਨਹੀਂ ਜੀ ਇਹ ਤੇ ਹੁਣ ਪ੍ਰਸ਼ਾਸਨ ਨੂੰ ਪਤਾ ਹੋਊਗਾ ਜਿਹੜਾ ਰੇਟ ਮਾਰਨ ਜਾਂਦਾ ਏ ਮਵੀ ਜੀ ਜਿਹੜਾ ਥਾਣੇ ਵਿੱਚ ਜਾ ਜਾ ਕੇ ਕੌਲਾਂ ਕੀਤੀਆਂ ਤੇ ਮੁਲਾਜ਼ਮਾਂ ਨੂੰ ਮਿਲਦੇ ਆ ਮੁਲਾਜ਼ਮ ਮੈਨੂੰ ਕਹਿ ਦਿੰਦੇ ਆ ਕਿ ਮੈਂ ਚਲੋ ਨਾਂ ਨਹੀਂ ਲੈਣਾ ਚਾਹੁੰਦਾ ਮੈਂ ਮੁਲਾਜ਼ਮ ਨੂੰ ਫੋਨ ਕੀਤਾ ਵੀ ਸਰ ਤੁਹਾਨੂੰ ਮਿਲਣਾ ਹੈ ਮੈਨੂੰ ਕਹਿੰਦਾ ਬਾਬਾ ਜੀ ਮੈਂ ਕੋਰਟ ਦੇ ਵਿੱਚ ਆ ਤੇ ਮੈਂ ਤੁਹਾਨੂੰ ਨਹੀਂ ਮਿਲ ਸਕਦਾ ਤੇ ਜਦੋਂ ਮੈਂ ਥਾਣੇ ਦੇ ਬਾਹਰ ਨਿਕਲਿਆ ਤੇ ਮੁਲਾਜ਼ਮ ਬਾਹਰ ਬੂਹੇ ਦੀ ਗੱਡੀ ਖਲੋਤਾ ਮੈਂ ਉਹਨੂੰ ਆਖਿਆ ਵੀ ਸਰ ਤੂੰ ਤੇ ਮੈਨੂੰ ਕਹਿਂਦਾ ਮੈਂ ਕੋਰਟ 'ਚ ਆ ਤੇ ਤੂੰ ਤੇ ਇੱਥੇ ਮੇਰੇ ਬੂਹੇ ਗੱਡੀ ਖਲੋਤਾ ਤੇ ਭੈਣ ਨੂੰ ਜਿਹੜੀ ਹਰ ਸਿੰਮਰਨ ਕੌਰ ਐਸਐਚਓ ਭੈਣ ਸਾਡੀ ਸਤਿਕਾਰਯੋਗ ਉਹਨਾਂ ਦੇ ਗੱਡੀ ਵੀ ਬੇਨਤੀ ਕੀਤੀ ਤੇ ਭੈਣ ਵੀ ਬਹੁਤ ਵਿਜੀ ਚੱਲਦੀ ਆ ਕੰਮ ਦੇ ਵਿੱਚ ਤੇ ਜਿਹੜਾ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਰਿਹਾ ਹਾਂਜੀ ਉਹਨਾਂ ਨੇ ਫੋਟੋਆਂ ਪਾਈਆਂ ਨੇ ਪੂਰੇ ਪਰਿਵਾਰ ਦੇ ਨਾਲ ਆਪਣੀ ਪਰਝਾਈ ਦੇ ਜਿਹੜੇ ਮੁੰਡੇ ਦੀ ਪਰਝਾਈ ਆ ਉਹਦੇ ਨਾਲ ਉਹਦੀਆਂ ਫੋਟੋਆਂ ਸਾਡੇ ਕੋਲ ਫਰੂਫ ਹੈਗੇ ਆ ਸਾਰੇ ਤੇ ਚੂੜੇ ਦੀਆਂ ਪਾਰਟੀ ਜਿੱਥੇ ਮਨਾਈਆਂ ਉਹਨਾਂ ਨੇ ਸਾਰਿਆਂ ਤੇ ਹੱਥ ਜੋੜ ਕੇ ਪੰਜਾਬ ਸਰਕਾਰ ਗਾੜੀ ਵੀ ਬੇਨਤੀ ਕਰਦੇ ਆ ਕਿ 16 ਸਾਲ ਦੀ ਲੜਕੀ ਆ ਔਰ 35 36 ਸਾਲ ਦਾ ਲੜਕਾ ਹੈ ਜਿਹੜਾ ਕੁੜੀ ਨੂੰ ਗਮਰਾਹ ਕਰਕੇ ਪਤਾ ਨਹੀਂ ਕੀ ਕਿਤਨਾ ਜਾਣੂ ਕੋ ਸੰਘਾਇਆ ਹੈ ਜਾਂ ਕਿਤਰਾ ਉਹਨੂੰ ਘਰੋਂ ਜਿਹੜਾ ਲੈ ਕੇ ਗਿਆ ਹੈ ਮੇਰਾ ਨਾਮ ਹਰਪ੍ਰੀਤ ਕੌਰ ਹੈ ਪਿੰਡ ਗੁਰਵਾੜੀ ਚੰਡੀਗੜ੍ਹ ਮਹੱਲਾ ਦੇ ਰਹਿਣ ਵਾਲੀ ਆ ਹਾਂਜੀ ਸਰ ਮੇਰੀ ਨਾ ਗੁੜੀਆ ਵਾ 16 ਸਾਲਾਂ ਦੀ 35 ਸਾਲਾਂ ਦਾ ਮੁੰਡਾ ਵਾ ਮੇਰੀ ਭਾਬੀ ਆਣ ਕੇ ਮੁੰਡਾ ਆਣ ਕੇ ਦੋ ਤਿੰਨੇ ਚਾਰੇ ਜਣੇ ਆਣ ਕੇ ਮੇਰੀ ਗੁੜੀਆ ਨੂੰ ਪੰਜਵੇਂ ਮਹੀਨੇ ਦੀ 4 ਤਰੀਕ ਦਾ ਖੜਿਆ ਵਾ ਅਜੇ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਅਸੀਂ ਬੜੇ ਥਾਵਾਂ ਤੇ ਇਹਨਾਂ ਦੇ ਘਰੀ ਜਾ ਕੇ ਵੀ ਆ ਕੇ ਵੀ ਹਰ ਇੱਕ ਥਾਂ ਤੇ ਇਹਨਾਂ ਨਾਲ ੱਟਕੇ ਖਾ ਕੇ ਵੀ ਲੈ ਸਾਨੂੰ ਕੋਈ ਇਨਸਾਫ ਨਹੀਂ ਹੋਇਆ ਸਰ 35 ਸਾਲ ਆ 35 37 ਸਾਲ ਹੈਗੀ ਆ ਸਰ ਸਾਨੂੰ ਫੋਟੋਆਂ ਪਾਈਆਂ ਉਹਨਾਂ ਨੇ ਉਹਦੀ ਪਰਚਾਈ ਨੇ ਸਾਨੂੰ ਫੋਟੋਆਂ ਪਾਈਆਂ ਵਾ ਉਹਦੇ ਸਕਰੀਨਸ਼ਾਟ ਵੀ ਹੈਗੇ ਆ ਫੋਟੋਆਂ ਵੀ ਹੈਗੀਆਂ ਵਾ ਉਹ ਸਾਨੂੰ ਪਾਈਆਂ ਵਾ ਹਾਂਜੀ ਸਰ 23 ਤਰੀਕ ਦਾ ਪਰਚਾ ਹੋਇਆ ਵਾ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ ਅੱਜ ਤੱਕ ਮੁੰਡੇ ਨੂੰ ਰਸ਼ਤੀ ਨਹੀਂ ਚੁਪਟੇ ਚੁਪਟੇ 4 5ਵੇਂ ਮਹੀਨੇ ਦੀ 4 ਤਰੀਕ ਦੀ ਤੁਸੀਂ ਕੀ ਮੰਗ ਕਰਦੇ ਕੋਈ ਸਰ ਅਸੀਂ ਇਹੀ ਮੰਗ ਕਰਦੇ ਆ ਕਿ ਸਾਡੀ ਕੁੜੀ ਸਾਨੂੰ ਦਿੱਤੀ ਜਾਵੇ ਉਹਨਾਂ ਤੇ ਬੰਦ ਹੀ ਕਾਰਵਾਈ ਕੀਤੀ ਜਾਵੇ ਸਰਪੰਚ ਸਪਸ਼ਟ ਸਸ਼ਨ ਕੋਈ ਕੋਈ ਸਾਡੀ ਸੁਣਵਾਈ ਨਹੀਂ ਕਰਨਦਾ ਜਾਂਦੇ ਆ ਸਾਨੂੰ ਇਹ ਕਹਿ ਦਿੰਦੇ ਆ ਜੋ ਜਾਈਦਾ ਉੱਥੇ ਕਹਿ ਜਾਂਦੇ ਬੈਠੋ ਬੈਠੋ ਬਾਅਦ ਚ ਕਹਿ ਦਿੰਦੇ ਸਾਨੂੰ ਕੰਮ ਪੈ ਗਿਆ ਕੰਮ ਪੈ ਗਿਆ ਸਰਪੱਤ ਜਾਂਦੇ ਆ ਹਾਂਜੀ ਸਰ ਵਿਆਹਿਆ ਦੋ ਬੱਚਿਆਂ ਦਾ ਪਿਓ ਵੀ ਆ ਸਰ ਉਹਦਾ ਡਿਵੋਰਸ ਨਹੀਂ ਹੋਇਆ ਸਾਨੂੰ ਇਹ ਵੀ ਪਤਾ ਲੱਗਾ ਵਾ ਹਾਂਜੀ ਬਾਬਾ ਜੀ ਹਿੰਸਾ ਜ਼ਰੂਰੀ ਹੈ ਇਨਸਾਫ ਮੰਗਦੇ ਬਾਬਾ ਜੀ ਉਹਨਾਂ ਕੋਲ ਹਾਂਜੀ ਜੈ ਵਾਲਮੀਕੀ ਜੈ ਭੀਮ ਜੈ ਭਾਰਤ ਮੈਂ ਬਿੰਦਾ ਕਰਿੰਦੀ ਚੇਅਰਮੈਨ ਭਗਵਾਨ ਵਾਲਮੀਕੀ ਧਰਮ ਸਮਾਜ ਗਠਨ ਭਾਰਤ ਵੱਲੋਂ ਜੋ ਕਿ ਅੱਜ ਭਗਵਾਨ ਵਾਲਮੀਕੀ ਸਮਾਹ ਸੇਵਾ ਸੁਸਾਇਟੀ ਦੇ ਸਰਪ੍ਰਸਤ ਬਾਬਾ ਲਾਡੀ ਨਾਜੀ ਵੱਲੋਂ ਇੱਕ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਜਾ ਰਿਹਾ ਜੀ ਜੋ ਕਿ ਇੱਕ ਲੜਕੀ ਪਿੰਨਪੁਰਪਾਲ ਤੋਂ 16 ਸਾਲ ਦੀ ਨਬਾਲਗ ਲੜਕੀ ਉਸਨੇ ਐਫਆਈਆਰ ਤੇ ਕਰਤੀ ਅਜੇ ਤੱਕ ਦੋਸ਼ੀ ਗ੍ਰਿਫਤਾਰੀ ਕੀਤੇ ਗਏ ਜਿੱਤੇ ਪੈਰ ਨੂੰ ਨਹੀਂ ਦੱਸਣ ਦੇ ਵੀ 35 ਸਾਲ ਦਾ ਲੜਕਾ ਉਹਦਾ ਵੀ ਦਬੋਚ ਨਹੀਂ ਹੋਇਆ ਉੱਤੇ ਵੀ ਤੁਰੰਤ ਇੱਕ ਕਾਰਵਾਈ ਕੀਤੀ ਜਾਵੇ ਔਰ ਜਿੱਥੇ ਜਿੱਥੇ ਲੜਕੀ ਰਹਿੰਦੀ ਉਹਨਾਂ ਤੇ 120 ਬੀ ਦਾ ਵੀ ਗਰੋਹ ਬੰਦੀ ਦਾ ਵੀ ਪ੍ਰਚਾਰ ਨਾਮਜ਼ਦ ਕੀਤੇ ਜਾਣ ਜਿੱਥੇ ਜਿੱਥੇ ਵੀ ਲੜਕੀ ਰਹਿੰਦੀ ਆਈ ਪ੍ਰਸ਼ਾਸਨ ਦੇ ਸਿਆਸੀ ਦਬਾਅ ਵੀ ਹੋ ਸਕਦਾ ਹੈ ਇਹ ਤੇ ਨਾੜ ਲੀਂਡਰ ਦਾ ਵੀ ਪੂਲਾ ਸਕਦਾ ਏ ਇਸ ਕਰਕੇ ਵੇਖੋ ਗਰੀਬ ਪਰਿਵਾਰ ਆ ਜਿਹੜੇ ਤਰ ਤਰ ਦੀਆ ਟੋਕਰਾ ਖਾ ਰਿਆ ਅੱਜ ਆਪਣੀ ਫਰਿਆਦ ਭਗਵਾਰ ਵਾਲ ਮਿੱਕੀ ਸਮਾਜ ਸੇਵਾ ਸੁਸਾਇਟੀ ਕੋਲ ਲੈ ਕੇ ਗਏ ਆ ਅਸੀਂ ਜੋ ਕਿ ਪਰਿਵਾਰ ਨੂੰ ਪੂਰਾ ਇਨਸਾਫ ਦੋਦਿਆਂ ਜੀ ਅਸੀਂ ਪਰਿਵਾਰ ਦੇ ਨਾਲ ਦਿਨ ਰਾਤ ਇੱਕ ਕਰਕੇ ਜੋ ਕਿ ਜਿੱਥੇ ਤਮਤਨ ਰੋਡ ਚੱਬਾ ਵਿਖੇ ਜੋ ਕਿ ਤਰਨਾਲੀ ਕਾ ਗਿਆ 16 ਤਰੀਕ ਨੂੰ ਅਸੀਂ ਆਪਣੀ ਸਮੂਹ ਜਥੇਬੰਦੀ ਵੱਲੋਂ ਬਾਬਾ ਲਾਡੀ ਨਾਜ ਜੀ ਦਾ ਸਮਰਥਨ ਕਰਦੇ ਆ ਸਾਰੇ ਪਿਆਰੇ ਜੈਬਲ ਮਿੱਕੀ ਔਰ ਹਰਵਾਲ ਮਿੱਕੀ ਇਹ ਮੈਂ ਹਾਂ ਕੜਾ ਆਪਣਾ ਰਜਿਸਟਰ ਵਿੱਚ ਦੱਸੀ। ਔਰ ਸਾਡੇ ਤੋਂ ਇੱਕ ਤੈਨਾਜ਼ ਰਾਜੂ ਆਪਣਾ ਰਾਜੀ ਵੀ ਆਪਣਾ ਹਰਪ੍ਰੀਤ ਔਰ ਉਹਨਾਂ ਦੀ ਬੇਟੀ ਹੈ ਪਰਪਾਲਾਂ ਤੋਂ 16 ਸਾਲਾਂ ਦੀ ਬੇਟੀ ਤੇ 35 ਸਾਲਾਂ ਦਾ ਮੁੰਡਾ ਲੈ ਆ ਕੇ ਵਿਆਹ ਵਾ। ਔਰ ਪਹਿਲਾਂ ਵੀ ਕਲਾਕ ਹੋਇਆ ਵਾ। ਤੇ ਗੁਜਰਾ ਥੱਤੇ ਸ਼ਾਇਨਾ ਨੂੰ ਜਾਂਦੇ ਸੀ ਕੋਈ ਚੀਜ਼ ਮੰਗਾਰੇ ਕਿਸੇ ਨੂੰ ਝੂਠ ਸੱਚ ਬੋਲ ਕੇ ਲੈ ਕੇ ਦਿਆ ਵਾ। ਤੇ ਪੰਜ ਸਾਲ ਉਹਦੇ ਪੰਜ ਮਹੀਨੇ ਹੋ ਗਏ ਤੇ ਕੋਈ ਸੁਣਵਾਈ ਨਹੀਂ ਆndi ਹੋਰੀ। ਥਾਣੇ ਜਾਂਦੇ ਤੇ ਥਾਣੇ ਦੇ ਵਿੱਚ ਨਾਲ ਦੋ ਦੋ ਤੱਕ ਟਟਾ ਚਾਰਦੇ ਨੇ ਤੇ ਇਹਦੇ ਮਲਾਜਮ ਨੇ ਇਹ ਰੇਡਾਂ ਬਾਰੇ ਜਾਂਦੇ ਨੇ ਉਥੇ ਕੋਈ ਯਾਦ ਆ ਦੇ ਰਾਜ ਵਿੱਚ ਤੇ ਚਾਹ ਕੋਈ दारू ਕੋਈ ਮੀਟ ਮੰਗਦੇ ਆ ਤੇ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਉਹ ਤੋਂ ਜਾਣ ਤੋਂ ਪਹਿਲਾਂ ਹੀ ਦੂਜੀ ਪਾਰਟੀ ਨੂੰ ਫੋਨ ਕਰ ਦਿੰਦੇ ਆ ਉਹ ਪਹਿਲਾਂ ਹੀ ਭੱਜ ਜਾਂਦੇ ਨੇ ਅਸੀਂ ਪੁਲਿਸ ਪ੍ਰਸ਼ਾਸਨ ਇਹ ਪੁੱਛਣਾ ਚਾਹੁੰਦੇ ਕੋਈ ਗਰੀਬ ਬੰਦਾ ਆਪਣੀ ਫਰਿਆਦ ਲੈ ਕੇ ਥਾਣੇ ਜਾਂਦਾ ਆ ਤੇ ਥਾਣੇ ਵਾਲੇ ਉਹਨਾਂ ਨੂੰ ਸੁਣਵਾਈ ਨਹੀਂ ਕਰਦੇ ਹਾਰ ਤੇ ਫਿਰ ਸਾਨੂੰ ਮਜਬੂਰਨ ਇਹ ਧਰਨੇ ਲਾਣੇ ਪੈਂਦੇ ਆ ਚੰਬੇ ਪਿੰਡ ਦੇ 16 ਤਿੰਨ ਨੂੰ ਆਪਾਂ ਧਰਨਾ ਲਾਣ ਜਾ ਰਹੇ ਆ ਉਥੇ ਕੋਈ ਵੀ ਦਲਬਾਕ